ਚੀਜ਼ ਹੁਣ ਸਾਡੇ ਰਿਕਾਰਡ ਤੇ ਵੀ ਹੈਗੀ ਹੈ ਤੇ ਅਸੀਂ ਵੈਰੀਫਾਈ ਕਰਾ ਰਹੇ ਹਾਂ ਉੱਪਰੋਂ ਜੋ ਵੀ ਆ ਜਾਊਗਾ।
ਬਸ ਇਹ ਜ਼ਰੂਰੀ ਹੈ, ਬਹੁਤ ਵੱਡੇ ਇਹ ਨੁਕਸਾਨ ਹੋਇਆ।
ਇਹ ਦੋਵੇਂ ਕੁਦਰਤੀ ਮਾਰਾਂ ਨੇ ਜੀ।
ਨਹੀਂ ਨਹੀਂ ਸਮਝ ਸਕਦੇ ਹਾਂ ਜੀ।
ਇੱਕ ਇੱਕ ਇਸ ਤੋਂ ਬਾਅਦ ਆ ਗਈ ਉਸ ਤੋਂ ਬਾਅਦ ਫਿਰ ਜਿਹੜਾ ਅੱਗੇ ਸੁਪਰੀਮ ਕੋਰਟ ਨੇ ਉਹਨਾਂ ਨੇ ਇੱਕ ਟਿੱਪਣੀ ਕੀਤੀ ਹੈ ਪਰਾਲੀਆਂ ਦੇ ਉੱਤੇ ਲਿਖਿਆ ਹੋਇਆ ਜੀ ਅਸੀਂ ਉਹਦੇ ਤੇ ਵੀ ਤੁਹਾਨੂੰ ਇੱਕੋ ਹੀ ਅਪੀਲ ਕਰਦੇ ਹਾਂ, ਤਾਂ ਹੀ ਮੁੱਖ ਮੰਤਰੀ ਸਾਹਿਬ ਨੂੰ ਇਹ ਮੰਗ ਪੱਤਰ ਭੇਜ ਰਹੇ ਹਾਂ ਵੀ ਜਾਂ ਤਾਂ ਮਸ਼ੀਨਰੀ ਪ੍ਰੋਵਾਈਡ ਕਰਾਈ ਹੈ ਪੂਰੀ ਜੀ, ਘੱਟੋ ਘੱਟ ਇੱਕ ਪਿੰਡ 'ਚ ਪੰਜ ਮਸ਼ੀਨਾਂ ਹੁਣ ਪੰਜ ਚੱਲਦਾ, ਮਸ਼ੀਨਾਂ ਹੈ ਹੀ ਨਹੀਂ ਕਿਤੇ।
ਉਹਦੇ 'ਚ ਵੀ ਕਿਸਾਨ ਦਾ ਕਸੂਰ ਨਹੀਂ ਹੈ ਕੋਈ। ਹਾਂਜੀ। ਹੂੰ।
ਅਗਰ ਨਹੀਂ ਹੁੰਦਾ ਤਾਂ ਸਾਡੇ ਕੋਲ ਕੋਈ ਚਾਰਾ ਨਹੀਂ ਜੀ, ਇਦਾਂ ਹੀ ਲਿਖਿਆ ਕਿ ਫਿਰ ਐਂ ਕਰਨਾ ਪੈਂਦਾ ਉਹਨੂੰ ਤੀਲੀ ਸਾਡੀ ਮਜਬੂਰੀ ਹੋ ਜਾਂਦੀ ਕਿਉਂਕਿ ਅਗਲੀ ਫਸਲਾਂ ਬੀਜਣੀ ਹੈ, ਨਹੀਂ ਤਾਂ ਅਗਲੀ ਫਸਲ ਤੋਂ ਵੀ ਰਹਿ ਜਾਂਦੇ ਆ ਜੀ।
ਨਹੀਂ ਉਹ ਉਹ ਅਸੀਂ ਲੱਗੇ ਹੋਏ ਆ ਜੀ ਵੀ ਉਹ ਉੱਪਰੋਂ ਵੀ ਇੰਪੋਜੀਸ਼ਨ ਅਸੀਂ ਵਧਾ ਬਣਾ ਕੇ ਭੇਜਦੇ ਹਾਂ।
ਇਹ ਮਜਬੂਰੀ ਹੈ ਬਸ, ਉਹ ਸਾਡੀ ਮਜਬੂਰੀ ਜ਼ਰੂਰ ਦੇਖਿਆ ਜਾਵੇ ਇਹ ਹੈ।
ਠੀਕ ਹੈ ਜੀ।
ਇਸ ਤੋਂ ਅੱਗੇ ਆ ਗਿਆ ਜੀ ਫਿਰ ਆਪਣਾ ਇਹਦਾ ਜਿਹੜਾ ਪ੍ਰਵਾਸੀਆਂ ਵਾਲਾ ਮੁੱਦਾ ਚੱਲਦਾ, ਇਹੀ ਹੈ ਨਾ ਜੀ, ਇਸ ਤੋਂ ਅੱਗੇ ਥੋੜਾ ਦੇਖਿਆ ਪ੍ਰਵਾਸੀਆਂ ਵਾਲਾ ਆ ਗਿਆ।
ਹਾਂਜੀ। ਹਾਂਜੀ ਹਾਂਜੀ ਇਹੀ ਹੈ ਜੀ।
ਅਸੀਂ ਉਹਦੇ ਵਿੱਚ ਪ੍ਰਵਾਸੀਆਂ ਨੂੰ ਕੱਢਣ ਦੇ ਹੱਕ 'ਚ ਨਹੀਂ, ਅਸੀਂ ਇਸ ਗੱਲ ਦੇ ਹੱਕ 'ਚ ਕਿ ਸਰਕਾਰ ਸਖਤ ਕਾਨੂੰਨ ਬਣਾਵੇ, ਜਿਹੜਾ ਕੋਈ ਗਲਤ ਹਰਕਤ ਕਰਦਾ, ਚਾਹੇ ਉਹ ਪ੍ਰਵਾਸੀ ਹੈ ਚਾਹੇ ਕੋਈ ਇੱਧਰ ਦਾ, ਉਹਨੂੰ ਸਜ਼ਾ ਮਿਲੇ।
ਉਹ ਚ ਉਹ ਤਾਂ ਸਾਰਿਆਂ ਵਾਸਤੇ ਕਾਨੂੰਨ ਵਾਸਤੇ ਜੀ। ਕਿਉਂਕਿ ਪ੍ਰਵਾਸੀ ਦਾ ਆਪਾਂ ਨਹੀਂ ਨਹੀਂ ਪ੍ਰਵਾਸੀ ਦੇਖੋ ਜੀ ਜਿਹੜੀ ਬਿਹਾਰੀ ਗੱਲ ਆਪਾਂ ਕਰੀਏ ਜਦੋਂ ਝੋਨਾ ਲਾਉਣਾ ਹੁੰਦਾ ਆਪਾਂ ਤਾਂ ਟ੍ਰੇਨਾਂ ਤੇ ਉਹਨਾਂ ਨੂੰ ਆਪ ਲੱਭ ਲੱਭ ਕੇ ਲੈ ਕੇ ਆਉਂਦੇ ਹਾਂ।
ਜੇ ਪ੍ਰਵਾਸੀ ਬਾਹਰ ਜਾਂਦੇ ਰਹੇ ਤੇ ਆਪਾਂ ਵੀ ਕਿੱਥੇ ਜਾਵਾਂਗੇ ਫਿਰ, ਆਪਾਂ ਕਿੱਥੇ ਕੰਮ ਕਰ ਸਕਦੇ ਹਾਂ? ਹਾਂ ਹਾਂ, ਨਹੀਂ ਲੈ ਕੇ ਆਉਂਦੇ ਜੀ, ਬਿਲਕੁਲ ਸਹੀ ਗੱਲ ਹੈ,
ਉਹਨਾਂ ਦੀ ਲੈ ਕੇ
ਠੀਕ ਹੈ ਨਾ ਜੀ।
ਅਸੀਂ
ਬੱਸਾਂ 'ਚ ਆਉਂਦੇ ਨੇ ਜੀ।
ਹਾਂ ਉਹਨਾਂ ਉਹਨਾਂ ਬਿਨਾਂ ਆਪਣੀ ਵੀ ਇਕੋਨਮੀ ਨਹੀਂ ਚੱਲੂਗੀ।
ਸਹਿਮਤ ਹਾਂ, ਅਸੀਂ ਸਹਿਮਤ ਹਾਂ। ਅਸੀਂ ਵੀ ਬਾਹਰ ਕਿਵੇਂ ਕਰਾਂਗੇ ਜਾ ਕੇ ਕੰਮ,
ਤੇ ਜਿਹੜਾ ਬੰਦਾ ਗਲਤ ਹੈ ਫਿਰ ਉਹ ਚਾਹੇ ਪੰਜਾਬੀ ਹੈ ਤੇ ਚਾਹੇ ਉਹ ਪ੍ਰਵਾਸੀ ਹੈ ਉਹ ਤਾਂ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਜੀ।
ਜਿਹੜਾ ਮਰਜ਼ੀ। ਜਿੱਦਣ ਹੁਸ਼ਿਆਰਪੁਰ ਕਾਂਡ ਹੋਇਆ, ਉਸ ਤੋਂ ਬਾਅਦ ਇੱਕ ਕੰਮੇ ਵਾਲਾ ਪਿੰਡ ਦੇ ਵਿੱਚ ਕਾਂਡ ਹੋਇਆ, ਉਹ ਪੰਜਾਬੀਆਂ ਨੇ ਕੀਤਾ, ਸਾਨੂੰ ਉਹਦੇ ਨਾਲ ਵੀ ਸ਼ਰਮ ਨਾਲ ਸਿਰ ਤਾਂ ਝੁਕਿਆ ਨਾ ਸਾਰਿਆਂ ਦਾ।
ਹਾਂ ਨਹੀਂ ਨਹੀਂ ਮੈਂ ਤਾਂ ਆਪ ਉਹ ਗ ਹਾਂ ਉਹ ਗਲਤ ਹੈ ਜੀ ਗਲਤ ਹੈ ਜਿਹੜੀ ਗੱਲ ਗਲਤ ਹੈ।
ਇਸ ਕਰਕੇ ਇਹ ਜ਼ਰੂਰੀ ਸਖਤ ਕਾਨੂੰਨ ਬਣਨ ਜਿਹਦੇ ਵਿੱਚ ਕੋਈ ਵੀ ਇਹੋ ਜਿਹੀ ਗਲਤ ਹਰਕਤ ਕਰਕੇ ਬਚੇ ਨਾ।
ਠੀਕ ਹੈ ਹਾਂ ਨਹੀਂ ਠੀਕ ਹੈ ਜੀ ਇਹ ਤੁਹਾਡੀ ਡਿਮਾਂਡ ਬਹੁਤ ਵਧੀਆ ਜੀ ਨਵੀਂ ਤਰੀਆਂ ਨਾਲੇ। ਹੂੰ ਕੋਈ ਨਹੀਂ ਜੀ ਅਸੀਂ ਫੋਰਵਰਡ ਕਰ ਦਿੰਦੇ ਹਾਂ ਜੀ ਅੱਗੇ ਜੀ।
ਆ ਦੇਖ ਲਓ, ਹੋਰ ਤਾਂ ਨਹੀਂ ਕੋਈ ਰਹਿ ਗਈ ਇਹਦੇ ਵਿੱਚ?
ਨਹੀਂ ਜੀ ਇਹੀ ਚਾਰ ਹੀ ਹੈ ਜੀ ਮੈਂ ਦੇਖ ਲਿਆ ਜੀ।
ਹਾਂ, ਬਸ ਇਹ ਜਿਹੜਾ ਸਾਡਾ ਇੱਕ ਤਾਂ ਪਰਾਲੀ ਦਾ ਜ਼ਰੂਰੀ, ਜਦੋਂ ਜਦੋਂ ਪਰਚੇ ਕੱਟਦੇ, ਡਰਾਵੇ ਦਿੱਤੇ ਜਾਂਦੇ ਨੇ,
ਪਰਾਲੀ ਦਾ ਤਾਂ ਹੁਣ ਜੀ ਟਰੈਪ ਹੈ ਜੀ।
ਜੀ।
ਤੁਹਾਡੇ ਰੈੱਡ ਐਂਟਰੀਆਂ ਪਾਈਆਂ ਜਾਣਗੀਆਂ, ਉਦੋਂ ਬੜਾ ਮੁਸ਼ਕਲ ਕਿਸਾਨ ਨੂੰ ਲੱਗਦਾ ਹਨਾ।
ਹਲਦੀ ਵਾਲਾ ਵੀ। ਜਿਹੜਾ ਹਲਦੀ ਵਾਲਾ ਉਹਦਾ ਕੀ ਹੋਏਗਾ?
ਹਾਂ, ਇੱਕ ਹੋਰ ਸਾਡੀ ਮੰਗ ਸੀਗੀ, ਉਹ ਮੇਰੇ ਖਿਆਲ ਲਿਖੀ ਨਹੀਂ ਗਈ ਸ਼ਾਇਦ, ਚੱਲ ਪੈਨ ਨਾਲ ਹੀ ਲਿਖ ਦਿੰਦੇ ਉਹ ਵੀ, ਵੀ ਜਿਹੜਾ ਹਲਦੀ ਰੋਗ ਪੈ ਗਿਆ, ਹੁਣ ਲਾਸਟ ਆ ਕੇ ਪੈ ਗਿਆ, ਉਹਦਾ ਕੋਈ ਇਲਾਜ ਨਹੀਂ, ਜੋ ਉਹਦੀ ਦਵਾਈ ਵੀ ਕੋਈ ਨਹੀਂ ਹੈਗੀ, ਇਹ ਬੜਾ ਯਤਨ ਕਰਕੇ ਦੇਖ ਲਿਆ ਉਹਨੂੰ।
ਹਾਂਜੀ।
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਰਕਾਰ ਇਹਦੇ ਵਾਸਤੇ ਕੋਈ ਸਾਨੂੰ ਢਿੱਲ ਦੇਵੇ, ਜਦੋਂ ਮੰਡੀ ਚੋਂ ਜਾਊਗਾ ਦਾਣਾ ਠੀਕ ਹੈ, ਜਿਹੜਾ ਖਰਾਬ ਹੋ ਗਿਆ ਤਾਂ ਹੋ ਗਿਆ, ਜਿਹੜੀ ਹਲਦੀ ਬਣ ਗਈ ਉਹ ਤਾਂ ਖਰਾਬ ਹੋ ਗਿਆ, ਜਿਹੜਾ ਦਾਣਾ ਠੀਕ ਹੈ ਜਦੋਂ ਵੱਢੇਗੀ ਮਸ਼ੀਨ ਉਹ ਨਾਲ ਲੱਗਣਾ, ਭਾਵੇਂ ਧੁੱਪ 'ਚ ਵੱਢੀ ਹੈ ਜਾਂ ਜਿੱਦਾਂ ਮਰਜ਼ੀ ਉਹ ਨਾਲ ਲੱਗ ਜੂਗਾ। ਤੇ ਉਹ ਫਿਰ ਸਰਕਾਰ ਦੇ ਜਿਹੜੇ ਅਫਸਰ ਜਾਣਗੇ ਉੱਥੋਂ ਕਹਿੰਦੇ ਸਾਡੇ ਸਪੈਸੀਫਿਕੇਸ਼ਨਾਂ 'ਚ ਨਹੀਂ ਆਉਂਦੀ ਜੀ, ਇਹ ਇਹ ਬਦਰੰਗ ਹੋ ਗਈ।
ਉਹਦੇ ਵਾਸਤੇ ਰੂਲ ਫਾਈਨਲ ਕੀਤੇ।
ਉਹਦੇ ਵਾਸਤੇ ਸਰਕਾਰ ਢਿੱਲ ਦੇਵੇ ਸਾਨੂੰ, ਕੋਈ ਸਪੈਸ਼ਲ ਸਰਕਾਰ ਆਰਡਰ ਕਰੇ ਤਾਂ ਗੱਲ ਬਣਦੀ ਹੈ ਜੀ। ਇੱਥੇ ਥੱਲੇ ਹੀ ਲਿਖ ਦੇਣੇ ਆ, ਮਾੜਾ ਜਿਹਾ ਫੜ ਕੇ ਨਾ ਪੈਨ ਨਾਲ ਲਿਖੋ, ਹਾਂ ਥੱਲੇ ਲਿਖ ਦਿਓ ਵੀ ਜਿਹੜੇ ਹਲਦੀ ਰੋਗ ਆ ਜਿਹੜਾ, ਉਹਦੇ ਵਾਸਤੇ ਸਰਕਾਰ ਸਾਨੂੰ ਮੰਡੀ 'ਚ ਜਦੋਂ ਜਾਂਦਾ ਹੈ ਅਨਾਜ, ਉਹਦੇ ਵਾਸਤੇ ਢਿੱਲ, ਇੱਕੋ ਲਾਈਨ ਬਰੀਕ ਕਰਕੇ ਲਿਖਦੇ ਤੇ ਅਗਲੀ ਕਰੀ ਸਾਫ ਹੈ।
ਉਹ ਲਿਖ ਦਿਓ ਜੀ। ਲਿਖ ਦਿਓ ਲਿਖ ਦਿਓ ਜੀ। ਇੱਥੇ ਲਿਖ ਦਿਓ ਜੀ ਇਸ ਤੋਂ ਇਲਾਵਾ ਇੱਥੇ ਸ਼ੁਰੂ ਕਰ ਲਓ। ਇਸ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਹਲਦੀ ਰੋਗ ਹਲਦੀ ਰੋਗ ਨਾਲ ਪ੍ਰਭਾਵਿਤ ਫਸਲ।
ਤੇ ਹਾਂ, ਹਾਂ
ਫਸਲ ਦੀ ਖਰੀਦ ਸੰਬੰਧੀ ਸਰਕਾਰ ਵੱਲੋਂ ਢੁਕਵੇਂ ਹੁਕਮ ਜਾਰੀ ਕੀਤੇ ਜਾਣ। ਠੀਕ ਹੈ ਨਾ ਜੀ? ਇਹੀ ਬਣਦਾ ਜੀ।
ਹਾਂ ਬਾਈ ਉਹਦੇ ਤੇ ਮੰਡੀਆਂ 'ਚ ਸਾਨੂੰ ਪ੍ਰੋਬਲਮ ਆਵੇ ਢੁਕਵੇਂ ਪ੍ਰਬੰਧ ਕੀਤੇ ਜਾਣ ਵੀ ਮੰਡੀ 'ਚ ਕਿਸਾਨਾਂ ਨੂੰ ਪ੍ਰੋਬਲਮ ਨਾ ਆਵੇ।
ਤਾਂ ਜੋ ਜੋ ਹਾਂ ਠੀਕ ਹੈ। ਤਾਂ ਜੋ ਤਾਂ ਜੋ ਕਿਸਾਨਾਂ ਹਾਂ ਲਿਖ ਲਓ।
ਥੱਲੇ ਲਿਖ ਦਿਓ ਤਾਂ ਜੋ ਮੰਡੀਆਂ ਵਿੱਚ ਕਿਸਾਨਾਂ ਨੂੰ ਸਮੱਸਿਆ ਨਾ ਆਵੇ।
ਤਾਂ ਜੋ ਮੰਡੀਆਂ ਵਿੱਚ ਕਿਸਾਨਾਂ ਕਿਸਾਨਾਂ ਦੀ ਖੱਜਲ ਖੁਆਰੀ ਨਾ ਹੋਵੇ।
ਨਾ ਬਿਲਕੁਲ।
ਕਿਸਾਨਾਂ ਦੀ ਮੰਡੀਆਂ ਵਿੱਚ ਖੱਜਲ ਖੁਆਰੀ ਨਾ ਹੋਵੇ।
ਸਾਨੂੰ ਨੰਬਰ ਦੇ ਦਿੰਦੇ ਤੁਸੀਂ ਆਪਣਾ, ਅਸੀਂ ਤੁਹਾਨੂੰ ਕੋਈ ਨਾ ਕੋਈ ਮੈਸੇਜ ਫਿਰ ਕਰ ਦਿੰਦੇ ਜੇ ਸਾਨੂੰ ਲੋੜ ਪੈਂਦੀ, ਜਿਵੇਂ ਮੈਡਮ ਨਾਲ ਕਰ ਲਈਦਾ ਵਾ, ਕੁਛ ਹੋਰ ਕੋਈ ਤਾਲਮੇਲ ਹੋ ਜਾਂਦਾ। ਕਈ ਵਾਰ ਅਸੀਂ ਪਹੁੰਚ ਸਕਦੇ ਨਹੀਂ, ਇਕੱਠੇ ਨਹੀਂ ਹੋ ਸਕਦੇ, ਤੁਹਾਡੇ ਨਾਲ ਫੋਨ ਤੇ ਸੰਪਰਕ ਕਰ ਸਕਦੇ।
ਹਾਂਜੀ ਹਾਂਜੀ।